ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਾਈ ਸੱਤਾ ਅਤੇ ਭਾਈ ਬਲਵੰਡਾ Guru Arjan Dev Ji ਦੇ ਦਰਬਾਰ ਵਿੱਚ ਰਾਗੀ ਸਨ। ਉਹ ਸਵੇਰੇ ਸ਼ਾਮ ਗੁਰਬਾਣੀ ਦਾ ਪਾਠ ਕਰਦੇ ਅਤੇ ਉਹਨਾਂ ਦੇ ਮਿੱਠੇ ਕੀਰਤਨ ਨੇ ਹਮੇਸ਼ਾ ਹੀ ਸੰਗਤਾਂ ਨੂੰ ਨਿਹਾਲ ਕੀਤਾ। ਭਾਈ ਬਲਵੰਡ, ਜਿਸ ਨੂੰ ਰਾਏ ਬਲਵੰਡ ਵੀ ਕਿਹਾ ਜਾਂਦਾ ਹੈ, ਇੱਕ ਰਬਾਬੀ ਅਤੇ ਭਾਈ ਸੱਤਾ ਦੇ ਨਾਲ ਇੱਕ ਸਹਿ ਰਚਨਾਕਾਰ ਸੀ, ਜਿਸ ਨੂੰ ਰਾਮਕਲੀ ਸੰਗੀਤਕ ਮਾਪ ਵਿੱਚ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਾਮਲ ਇੱਕ ਵਾਰ ਦਾ ਜੋ ਹੈ ਕਿ ਉਸ ਦਾ ਮੰਨਿਆ ਹੋਇਆ ਰਾਗੀ ਔਰ ਕੀਰਤਨੀਆ ਸਮਝਿਆ ਜਾਂਦਾ ਸੀ। ਭਾਈ ਸੱਤਾ ਅਤੇ ਬਲਵੰਡ ਬਾਰੇ ਬਹੁਤੀ ਪ੍ਰਮਾਣਿਕ ਜੀਵਨੀ ਜਾਣਕਾਰੀ ਉਪਲਬਧ ਨਹੀਂ ਹੈ, ਸਿਵਾਏ ਇਹ ਕਿ Guru Arjan Dev Ji ਦੇ ਸਮਕਾਲੀ ਸਨ ਅਤੇ ਉਹ ਸ਼ਬਦ ਕੀਰਤਨ ਜੋ ਹੈ ਮਹਾਰਾਜ ਦੀ ਹਜ਼ੂਰੀ ਵਿੱਚ ਕਰਦੇ ਸਨ। ਭਾਈ ਬਲਵੰਡ ਅਤੇ ਸੱਤਾ ਜੋ ਸੀਗੇ, ਇਹਨਾਂ ਦਾ ਦਿਨੋਂ ਦਿਨ ਗੁਰਬਾਣੀ ਕਰਕੇ ਜੋ ਸੀਗਾ ਸ਼ਬਦ ਕੀਰਤਨ ਦੀ ਮਹਿਮਾ ਵੱਧਦੀ ਗਈ ਅਤੇ ਉਹਨਾਂ ਦੇ ਵਿੱਚ ਹੰਕਾਰ ਅਤੇ ਲਾਲਚ ਵੱਧ ਗਿਆ। ਉਹਨਾਂ ਦੇ ਮਨ ਵਿੱਚ ਗੱਲ ਬੈਠ ਗਈ ਕਿ ਸਾਡੇ ਜੋ ਅਸੀਂ ਸ਼ਬਦ ਗੁਰਬਾਣੀ ਦਾ ਪ੍ਰਚਾਰ ਕਰਦੇ ਹਾਂ, ਗਾਉਂਦੇ ਹਾਂ, ਇਸੇ ਕਰਕੇ ਹੀ ਗੁਰੂ ਜੀ ਪ੍ਰਸਿੱਧ ਹੋਏ ਹਨ। ਇੱਕ ਦਿਨ ਬਾਬਾ ਬੁੱਢਾ ਜੀ ਨੇ ਉਹਨਾਂ ਨੂੰ ਸ਼ਬਦ ਗਾਉਣ ਲਈ ਕਿਹਾ ਤਾਂ ਉਹਨਾਂ ਨੇ ਮੂੰਹ ਤੋੜ ਜਵਾਬ ਦੇ ਦਿੱਤਾ ਅਤੇ ਸਾਫ਼ ਇਨਕਾਰ ਕਰ ਦਿੱਤਾ। ਜਦੋਂ ਗੁਰੂ ਜੀ ਨੇ ਇਹ ਸੁਣਿਆ ਕਿ ਉਹ ਇਸ ਤਰ੍ਹਾਂ ਉਹਨਾਂ ਨੇ ਕੀਤਾ ਹੈ ਤਾਂ ਉਹ ਵੀ ਪ੍ਰਸੰਨ ਨਹੀਂ ਹੋਏ ਅਤੇ ਜਦੋਂ ਟਕਸਾਲ ਵਾਲੇ ਸ਼ਾਮ ਦੀ ਸੰਗਤ ਵਿੱਚ ਗਾਉਣ ਲਈ ਆਏ ਤਾਂ ਉਹਨਾਂ ਨੇ ਮੂੰਹ ਮੋੜ ਲਿਆ। ਸੋ ਇਸ ਕਰਕੇ ਉਹਨਾਂ ਦੇ ਅੰਦਰ ਹੁਣ ਹੰਕਾਰ ਨੇ ਜੋ ਹੈ ਆਪਣੀ ਜਗ੍ਹਾ ਬਣਾ ਲਈ ਸੀ। ਕੁਝ ਸਮੇਂ ਬਾਅਦ ਭਾਈ ਸੱਤਾ ਅਤੇ ਬਲਵੰਡ ਨੇ ਗੁਰੂ ਜੀ ਨੂੰ ਦੱਸਿਆ ਕਿ ਉਹਨਾਂ ਦੀ ਇੱਕ ਪੋਤੀ ਹੈ ਜਿਸ ਦਾ ਵਿਆਹ ਹੋਣਾ ਹੈ ਅਤੇ ਉਹਨਾਂ ਨੇ ਇੱਕ ਖਰਚੇ ਦੀ ਜੋ ਮੰਗ ਹੈ Guru Arjan Dev Ji ਪਾਸੋਂ ਕੀਤੀ। Guru Arjan Dev Ji ਨੇ ਉਹਨਾਂ ਨੂੰ 2 ਮਹੀਨੇ ਉਡੀਕ ਕਰਨ ਲਈ ਕਿਹਾ ਅਤੇ ਕਿਹਾ ਕਿ ਜਿਹੜੀ ਸਾਲਾਨਾ ਵਿਸਾਖੀ ਆ ਰਹੀ ਹੈ, ਉਸ ਦੇ ਆਸ-ਪਾਸ ਤੁਹਾਡਾ ਲੇਖਾ ਜੋਖਾ ਕਰ ਦਿਆਂਗੇ। ਲੇਕਿਨ ਉਹ ਨਹੀਂ ਮੰਨੇ ਅਤੇ ਉਹਨਾਂ ਨੇ ਫਿਰ ਪੈਸੇ ਦੀ ਮੰਗ ਕੀਤੀ ਅਤੇ ਗੁਰਾਂ ਜੀ ਦੇ ਉੱਪਰ ਉਧਾਰ ਲੈਣ ਲਈ ਦਬਾਅ ਪਾਇਆ। Guru Arjan Dev Ji ਨੇ ਉੱਤਰ ਦਿੱਤਾ ਕਿ ਉਧਾਰ ਲੈਣਾ ਚੰਗੀ ਗੱਲ ਨਹੀਂ ਹੈ, ਉਹਨਾਂ ਨੂੰ ਧੀਰਜ ਰੱਖਣਾ ਚਾਹੀਦਾ ਹੈ, ਪਰ ਉਹ ਫਿਰ ਵੀ ਨਹੀਂ ਮੰਨੇ। ਸੋ ਇਸ ਤਰ੍ਹਾਂ Guru Arjan Dev Ji ਨੇ ਉਹਨਾਂ ਨੂੰ ਨਿਮਰਤਾ ਦਾ ਸਬਕ ਸਿਖਾਉਣ ਦਾ ਫੈਸਲਾ ਕੀਤਾ ਅਤੇ ਕਿਹਾ ਕਿ ਅਗਲੇ ਦਿਨ ਦਰਬਾਰ ਵਿੱਚ ਕੀਰਤਨ ਕਰਨ ਤੋਂ ਬਾਅਦ ਉਹਨਾਂ ਨੂੰ ਹਰ ਸੱਚੇ ਸਿੱਖ ਲਈ ਇੱਕ ਸਿੱਕਾ ਦਿੱਤਾ ਜਾਵੇਗਾ।
ਅਗਲੇ ਦਿਨ ਕੀਰਤਨ ਦੀ ਸਮਾਪਤੀ ਉਪਰੰਤ Guru Arjan Dev Ji ਨੇ ਭਾਈ ਸੱਤਾ ਅਤੇ ਬਲਵੰਡ ਨੂੰ 4.5 ਸਿੱਕੇ ਦਿੱਤੇ। ਭਾਈ ਸੱਤਾ ਅਤੇ ਬਲਵੰਡ ਨੂੰ ਵੱਡੀ ਰਕਮ ਦੀ ਆਸ ਸੀ ਅਤੇ ਉਹਨਾਂ ਨੇ ਗੁਰੂ ਜੀ ਨੂੰ ਪੁੱਛਿਆ ਕਿ ਜਦੋਂ ਇੰਨੇ ਸਿੱਖ ਸਨ ਤਾਂ ਉਹਨਾਂ ਨੂੰ 4.5 ਸਿੱਕੇ ਕਿਉਂ ਦਿੱਤੇ ਗਏ? Guru Arjan Dev Ji ਨੇ ਸਮਝਾਇਆ ਕਿ ਉਸ ਤੋਂ ਪਹਿਲਾਂ ਕੇਵਲ ਚਾਰ ਹੀ ਸੱਚੇ ਸਿੱਖ ਸਨ: ਗੁਰੂ ਨਾਨਕ, ਗੁਰੂ ਅੰਗਦ, ਗੁਰੂ ਅਮਰਦਾਸ ਅਤੇ ਗੁਰੂ ਰਾਮਦਾਸ। ਉਹ ਆਪਣੇ ਆਪ ਨੂੰ ਅੱਧਾ ਸਿੱਖ ਸਮਝਦੇ ਸਨ ਅਤੇ ਇਸ ਲਈ ਵਾਅਦੇ ਅਨੁਸਾਰ 4.5 ਸਿੱਕੇ ਦਿੱਤੇ। ਭਾਈ ਸੱਤਾ ਤੇ ਬਲਵੰਡ ਨੇ ਗੁਰੂ ਜੀ ਨੂੰ ਬੇਬਾਕੀ ਭਰੇ ਲਹਿਜੇ ਵਿੱਚ ਸੰਬੋਧਨ ਕਰਨਾ ਸ਼ੁਰੂ ਕਰ ਦਿੱਤਾ ਕਿ ਤੁਹਾਡੇ ਗੁਣ ਗਾ ਕੇ ਅਸੀਂ ਤੁਹਾਨੂੰ ਮਸ਼ਹੂਰ ਕਰ ਦਿੱਤਾ ਹੈ। ਜੇਕਰ ਅਸੀਂ ਗੁਰੂ ਦੀ ਬਾਣੀ ਨਾ ਗਾਉਂਦੇ ਤਾਂ ਸਿੱਖ ਕਦੇ ਵੀ ਤੁਹਾਨੂੰ ਚੜ੍ਹਾਵਾ ਨਹੀਂ ਚੜ੍ਹਾਉਂਦੇ। ਤੁਸੀਂ ਸਾਨੂੰ ਲੋੜਵੰਦ ਜੋ ਹੈ ਮਾਇਆ ਦੇ ਦੇਵੋ, ਨਹੀਂ ਤਾਂ ਅਸੀਂ ਆਪਣਾ ਕੀਰਤਨ ਬੰਦ ਕਰ ਦਿਆਂਗੇ ਤੇ ਤੁਹਾਨੂੰ ਕੋਈ ਵੀ ਗੁਰੂ ਨਹੀਂ ਮੰਨੇਗਾ। Guru Arjan Dev Ji ਨੇ ਉਹਨਾਂ ਨੂੰ ਬੁਲਾਇਆ, ਪਰ ਉਹਨਾਂ ਨੇ ਵਾਪਸ ਜਾਣ ਤੋਂ ਇਨਕਾਰ ਕਰ ਦਿੱਤਾ। Guru Arjan Dev Ji ਨੇ ਉਹਨਾਂ ਨੂੰ ਟਕਸਾਲਾਂ ਦੀ ਬੇਕਦਰੀ ਜੋ ਸੀਗੀ, ਉਹ ਮਹਾਰਾਜ ਜੀ ਨੇ ਬਰਦਾਸ਼ਤ ਨਹੀਂ ਕੀਤੀ ਅਤੇ ਗੁਰੂ ਨਾਨਕ ਦੇ ਘਰ ਦੇ ਦਰਬਾਰ ਦੀ ਕੀਤੀ ਗਈ ਨਿਰਾਦਰੀ ਮਹਾਰਾਜ ਨੂੰ ਵੀ ਜੋ ਹੈ ਉਹ ਚੰਗੀ ਨਹੀਂ ਲੱਗੀ। ਇਸ ਲਈ ਮਹਾਰਾਜ ਜੀ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਗੁਰੂ ਘਰ ਦੀ ਬਦਨਾਮੀ ਕੀਤੀ ਹੈ, ਇਸ ਕਰਕੇ ਹੁਣ ਕੋਈ ਵੀ ਜੋ ਸਿੱਖ ਹੈ ਉਹ ਤੁਹਾਡੇ ਨਾਲ ਮੇਲ ਮਿਲਾਪ ਨਹੀਂ ਰੱਖੇਗਾ। ਇਸ ਤਰ੍ਹਾਂ ਮਹਾਰਾਜ ਜੀ ਨੇ ਇਹ ਬਚਨ ਕਰ ਦਿੱਤੇ ਅਤੇ ਉਹਨਾਂ ਨੇ ਫਿਰ 2 ਸਾਲ ਤੋਂ ਵੱਧ ਸਮੇਂ ਤੱਕ ਆਪ ਹੀ ਰਾਗੀ ਦੀ ਡਿਊਟੀ ਨਿਭਾਈ, ਕਿਉਂਕਿ Guru Arjan Dev Ji ਖੁਦ ਵੀ ਇੱਕ ਬਹੁਤ ਚੰਗੇ ਲਿਖਾਰੀ ਅਤੇ ਸੰਗੀਤਕਾਰ ਸਨ। ਆਪ ਜੀ ਲਿਖਦੇ ਵੀ ਬਹੁਤ ਸੋਹਣਾ ਸਨ। ਸੋ ਇਸ ਕਰਕੇ ਸਮਾਂ ਲੰਘਦਾ ਗਿਆ ਅਤੇ ਭਾਈ ਸੱਤੇ ਤੇ ਬਲਵੰਡੇ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਣ ਲੱਗ ਗਿਆ ਅਤੇ ਉਹਨਾਂ ਨੂੰ ਆਪਣੀ ਬੇਵਕੂਫੀ ਉੱਤੇ ਪਛਤਾਵਾ ਹੋਣ ਲੱਗ ਗਿਆ, ਕਿਉਂਕਿ ਹੁਣ ਉਹਨਾਂ ਦਾ ਕੀਰਤਨ ਸੁਣਨ ਕੋਈ ਵੀ ਨਹੀਂ ਆਉਂਦਾ ਸੀਗਾ ਅਤੇ ਉੱਧਰ Guru Arjan Dev Ji ਦੇ ਕੋਲ ਸਿੱਖਾਂ ਦੀ ਗਿਣਤੀ ਦਿਨੋਂ ਦਿਨ ਵੱਧ ਰਹੀ ਸੀ। ਆਪਣੇ ਕਹੇ ਹੋਏ ਸ਼ਬਦਾਂ 'ਤੇ ਹੁਣ ਸੱਤਾ ਅਤੇ ਬਲਵੰਡਾ ਸ਼ਰਮ ਮਹਿਸੂਸ ਕਰ ਰਹੇ ਸੀ। ਉਹਨਾਂ ਨੇ ਆਪਣੇ ਆਪ ਨੂੰ ਇਸ ਨੂੰ ਖਰੀਦਣ ਲਈ ਮੱਕੀ ਤੋਂ ਜੋ ਪੈਸੇ ਆਏ ਸਨ, ਉਹ ਵੀ ਆਪਣੀ ਬੇਵਕੂਫੀ ਕਰਕੇ ਗਵਾ ਲਏ ਸਨ। ਹੁਣ ਦੋਵੇਂ ਮਾਨਸਿਕ ਪੀੜਾ ਝੱਲਦੇ ਸਨ ਅਤੇ ਕੋਹੜ ਨਾਲ ਬਿਮਾਰ ਹੋ ਗਏ ਸਨ, ਜਿਸ ਨੇ ਕਿ ਉਹਨਾਂ ਨੂੰ ਇੰਨਾ ਦਰਦ ਦਿੱਤਾ ਕਿ ਉਹ ਆਰਾਮ ਨਾਲ ਹੁਣ ਸੌ ਵੀ ਨਹੀਂ ਸਕਦੇ ਸਨ। ਇਸ ਲਈ ਉਹਨਾਂ ਦਾ ਹੁਣ ਦਿਨ ਰਾਤ ਦਾ ਜੋ ਸੀ ਸੌਣਾ, ਉਹ ਵੀ ਦੁੱਖ ਦੇ ਵਿੱਚ ਬਦਲ ਗਿਆ।
ਸੋ ਉਹਨਾਂ ਨੇ ਕੁਝ ਸਿੱਖ ਸ਼ਰਧਾਲੂ ਵਿਚੋਲੇ ਬਣਾ ਕੇ Guru Arjan Dev Ji ਵੱਲ ਭੇਜੇ ਅਤੇ ਮਾਫ਼ੀ ਦੀ ਉਮੀਦ ਮਹਾਰਾਜ ਜੀ ਤੋਂ ਕੀਤੀ। ਪਰ ਅੱਗਿਓਂ ਮਹਾਰਾਜ ਜੀ ਨੇ ਬਚਨ ਕੀਤੇ ਕਿ ਜੋ ਵੀ ਹੁਣ ਇਹਨਾਂ ਨਾਲ ਵਰਤੇਗਾ ਜਾਂ ਮਦਦ ਕਰਦਾ ਹੋਇਆ ਪਾਇਆ ਗਿਆ, ਉਸ ਦਾ ਮੂੰਹ ਕਾਲਾ ਕਰ ਦਿੱਤਾ ਜਾਵੇਗਾ। ਗਧੇ 'ਤੇ ਸਵਾਰ ਹੋ ਕੇ ਉਸ ਦੇ ਗਲ ਦੇ ਵਿੱਚ ਜੁੱਤੀਆਂ ਦਾ ਹਾਰ ਪਾ ਕੇ ਸ਼ਹਿਰ ਦੇ ਸਾਰੇ ਬਾਜ਼ਾਰਾਂ ਅਤੇ ਗਲੀਆਂ ਵਿੱਚ ਲੰਘਾਇਆ ਜਾਵੇਗਾ। ਐਨੇ ਸਖਤ ਬਚਨਾਂ ਤੋਂ ਬਾਅਦ ਵਿਚੋਲੇ ਗੁਰਸਿੱਖ ਜੋ ਸਨ, ਉਹ ਵੀ ਦੂਰ ਹੋ ਗਏ ਅਤੇ ਭਾਈ ਸੱਤਾ ਅਤੇ ਬਲਵੰਡੇ ਦਾ ਹੁਣ ਹੋਰ ਵੀ ਬੁਰਾ ਹਾਲ ਹੋ ਗਿਆ। ਹੁਣ ਉਹਨਾਂ ਲਈ ਗੁਰੂ ਘਰ ਦੇ ਦਰਵਾਜ਼ੇ ਉਹਨਾਂ ਨੂੰ ਬੰਦ ਜਾਪਦੇ ਨਜ਼ਰ ਆਏ ਅਤੇ ਆਪਣੀ ਗਲਤੀ 'ਤੇ ਉਹਨਾਂ ਨੂੰ ਬਹੁਤ ਭਾਰੀ ਪਛਤਾਵਾ ਹੋ ਗਿਆ ਸੀ। ਇਸ ਦਾ ਨਤੀਜਾ ਵੀ ਹੁਣ ਉਹਨਾਂ ਦੇ ਸਾਹਮਣੇ ਆ ਗਿਆ ਸੀ। ਆਖਰਕਾਰ ਭਾਈ ਲੱਧਾ ਨੇ ਮਦਦ ਲਈ ਹਾਮੀ ਭਰੀ ਅਤੇ ਸੁਆਹ ਨਾਲ ਆਪਣਾ ਮੂੰਹ ਕਾਲਾ ਕਰ ਦਿੱਤਾ ਅਤੇ ਖੁਦ ਹੀ ਜੁੱਤੀਆਂ ਦਾ ਹਾਰ ਪਾ ਕੇ ਪਿਛਲੇ ਪਾਸੇ ਵੱਲ ਮੂੰਹ ਕਰਕੇ ਗਧੇ ਦੀ ਸਵਾਰੀ ਕਰਨੀ ਸ਼ੁਰੂ ਕਰ ਦਿੱਤੀ। ਭਾਈ ਸੱਤਾ ਤੇ ਭਾਈ ਬਲਵੰਡਾ ਉਸ ਦੇ ਨਾਲ ਨਾਲ ਸਨ ਅਤੇ ਲਾਹੌਰ ਤੋਂ ਅੰਮ੍ਰਿਤਸਰ ਦੇ ਰਸਤੇ ਵਿੱਚ ਲੋਕਾਂ ਨੇ ਭਾਈ ਲੱਧਾ ਨੂੰ ਚੋਰ ਸਮਝਿਆ ਅਤੇ ਉਸ ਨੂੰ ਗਾਲ੍ਹਾਂ ਵੀ ਕੱਢੀਆਂ। ਭਾਈ ਲੱਧਾ ਖੋਤੇ 'ਤੇ ਸਵਾਰ ਹੋ ਕੇ Guru Arjan Dev Ji ਦੇ ਘਰ ਪਹੁੰਚੇ। ਜਦੋਂ ਉਸਨੇ ਘਰ ਦਾ ਦਰਵਾਜ਼ਾ ਖੜਕਾਇਆ ਤਾਂ ਗੁਰੂ ਜੀ ਨੇ ਬਾਹਰ ਆ ਕੇ ਭਾਈ ਲੱਧਾ ਨੂੰ ਪਛਾਣ ਲਿਆ ਅਤੇ ਉਸ ਨੂੰ ਉਤਰਨ ਲਈ ਕਿਹਾ। ਭਾਈ ਲੱਧਾ ਨੇ ਖੋਤੇ ਤੋਂ ਉਤਰਿਆ ਅਤੇ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਿਆ। Guru Arjan Dev Ji ਨੇ ਖੁਦ ਹੀ ਭਾਈ ਲੱਧੇ ਦਾ ਮੂੰਹ ਸਾਫ਼ ਕੀਤਾ, ਜੁੱਤੀਆਂ ਦਾ ਹਾਰ ਲਾਹ ਦਿੱਤਾ ਅਤੇ ਉਸ ਨੂੰ ਗਲ ਨਾਲ ਲਾ ਲਿਆ। ਗੁਰੂ ਜੀ ਨੇ ਫੇਰ ਕਿਹਾ, ਭਾਈ ਲੱਧਾ, ਇਹ ਸੱਚ ਹੈ ਕਿ ਤੁਸੀਂ ਗਰੀਬਾਂ ਦੇ ਵੱਡੇ ਸ਼ੁਭਚਿੰਤਕ ਹੋ, ਪਰ ਇਹਨਾਂ ਬੰਦਿਆਂ ਨੇ ਗੁਰੂ ਨਾਨਕ ਦੇ ਘਰ ਦੀ ਨਿੰਦਿਆ ਕੀਤੀ ਸੀ। ਗੁਰੂ ਨਾਨਕ ਦੇ ਘਰ ਦੀ ਨਿੰਦਿਆ ਕਰਨ ਵਾਲੇ ਉਹ ਮਾਫ਼ ਨਹੀਂ ਕਰ ਸਕਦੇ। ਮੁਆਫ਼ੀ ਚਾਹੁੰਦੇ ਹਾਂ ਤਾਂ ਉਹਨਾਂ ਨੂੰ ਉਸੇ ਜ਼ਬਾਨ ਨਾਲ ਗੁਰੂ ਨਾਨਕ ਦੇ ਘਰ ਦੀ ਉਸਤਤ ਕਰਨੀ ਹੈ, ਜਿਸ ਦੇ ਨਾਲ ਉਹਨਾਂ ਨੇ ਆਲੋਚਨਾ ਕੀਤੀ ਸੀ। ਸੋ ਭਾਈ ਸੱਤਾ ਅਤੇ ਬਲਵੰਡਾ ਅਜਿਹਾ ਕਰਨ ਲਈ ਰਾਜ਼ੀ ਹੋ ਗਏ ਅਤੇ ਉਹਨਾਂ ਨੇ ਰਾਮਕਲੀ ਦੀ ਵਾਰ ਦਾ ਪਾਠ ਕੀਤਾ, ਜਿਸ ਨੂੰ ਸੱਤਾ ਤੇ ਬਲਵੰਡ ਦੀ ਵਾਰ ਵੀ ਕਿਹਾ ਜਾਂਦਾ ਹੈ। ਇਹ ਵਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਅੰਗ 966 ਤੋਂ 968 ਵਿੱਚ ਪਾਈ ਜਾ ਸਕਦੀ ਹੈ। ਉਪਰੋਕਤ ਵਾਰ ਦੇ ਪਾਠ ਕਰਨ ਨਾਲ ਉਹਨਾਂ ਦਾ ਰੋਗ ਦੂਰ ਹੋ ਗਿਆ। ਗੁਰੂ ਜੀ ਨੇ ਉਹਨਾਂ ਨੂੰ ਮਾਫ਼ ਕਰ ਦਿੱਤਾ। ਦੋਵੇਂ ਗੁਰੂ ਜੀ ਨੇ ਜੋ ਸੀਗਾ ਉਹ ਪ੍ਰੇਮ ਨਾਲ ਪੜ੍ਹਦੇ ਗਏ ਅਤੇ ਉਹਨਾਂ ਦੇ ਰੋਗ ਵੀ ਦੂਰ ਹੁੰਦੇ ਗਏ। ਪੰਕਤੀਆਂ ਕੁਝ ਇਸ ਤਰ੍ਹਾਂ ਹਨ। ਰਾਮਕਲੀ ਕੀ ਵਾਰ ਰਾਇ ਬਲਵੰਡਿ ਤਥਾ ਸਤਿ ਡੂਮਿ ਆਖੀ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਨਾਉ ਕਰਤਾ ਕਾਦਰ ਕਰੇ ਕਿਉ ਬੋਲੁ ਹੋਵੈ ਜੋਖੀਵਦੈ। ਸੋ ਇਸ ਤਰ੍ਹਾਂ ਇਹ ਪੰਕਤੀਆਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਹਨ। ਇਹ ਇਤਿਹਾਸ ਜੋ ਹੈ ਉਹ ਅਮਰ ਹੈ। ਇਸ ਦੀ ਨਿਸ਼ਾਨੀ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਮਹਾਰਾਜ ਵਿੱਚ ਦਰਜ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।